ਤਿੰਨ ਵੱਡੀਆਂ ਖਬਰਾਂ ਨੇ ਜਿਨ੍ਹਾਂ ਦੇ ਉੱਪਰ ਆਪਾਂ ਰਲ ਮਿਲ ਕੇ ਅੱਜ ਵਿਚਾਰ ਕਰਨੀ ਹੈ ਕਿ ਇਹ ਹੋ ਕੀ ਰਿਹਾ ਹੈ ਤੇ ਇਹ ਹੋ ਕਿਉਂ ਰਿਹਾ ਹੈ। ਪਹਿਲੀ ਵੱਡੀ ਖਬਰ ਹੈ ਕਿ ਫਿਰੋਜ਼ਪੁਰ ਪੁਲਿਸ ਨੇ 20 ਕਿਲੋ ਚਿੱਟਾ ਹੈਰੋਇਨ ਦਾ ਨਸ਼ਾ ਜਿਹੜਾ ਉਹ ਫੜਨ ਦਾ ਦਾਅਵਾ ਕੀਤਾ ਹੈ। ਫੜਿਆ ਕਿਵੇਂ ਗਿਆ, ਫੜਿਆ ਕਿੱਥੋਂ ਗਿਆ, ਇਹ ਤੁਹਾਨੂੰ ਅੱਗੇ ਦੱਸਦੇ ਹਾਂ। ਦੂਜੀ ਵੱਡੀ ਖਬਰ ਹੈ ਕਿ ਚਿੱਟੇ ਸਮੇਤ ਦੋ ਮੁਟਿਆਰਾਂ ਕੁੜੀਆਂ ਗ੍ਰਿਫਤਾਰ ਕੀਤੀਆਂ ਗਈਆਂ ਨੇ। ਉਹ ਕਿੱਥੇ, ਕਿਵੇਂ ਕੀਤੀਆਂ ਗਈਆਂ ਨੇ, ਅੱਗੇ ਤੁਹਾਨੂੰ ਦੱਸਦੇ ਹਾਂ। ਤੀਜੀ ਵੱਡੀ ਖਬਰ ਹੈ, ਫਾਜ਼ਿਲਕਾ ਪੁਲਿਸ ਨੇ ਬਹੁਤ ਵੱਡਾ ਦਾਅਵਾ ਕੀਤਾ ਹੈ। ਡੀਜੀਪੀ ਪੰਜਾਬ ਪੁਲਿਸ ਦੇ ਮੁਖੀ ਨੇ ਜਾਣਕਾਰੀ ਦਿੱਤੀ ਹੈ ਕਿ ਹਥਿਆਰਾਂ ਦੇ ਜ਼ਖੀਰੇ ਸਮੇਤ ਦੋ ਵਿਅਕਤੀ ਗ੍ਰਿਫਤਾਰ ਕੀਤੇ ਨੇ। ਤਿੰਨੇ ਖਬਰਾਂ ਤੇ ਗੱਲ ਕਰਦੇ ਹਾਂ। ਤੁਸੀਂ ਵੀ ਆਪਣਾ ਕੀਮਤੀ ਵਿਚਾਰ ਲਿਖਿਓ ਤੇ ਜੇ ਅਜੇ ਤੱਕ ਆਪਣਾ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਤੇ ਫੋਲੋ ਕਰ ਲਓ ਤੇ ਜਿਹੜਾ ਬੈਲ ਘੰਟੀ ਵਾਲਾ ਬਟਨ ਹੈ ਨਾ, ਸਬਸਕ੍ਰਾਈਬ ਕਰਕੇ ਉਹ ਦਬਾ ਦਿਓ। ਮਿੱਤਰੋ, ਪਹਿਲੀ ਵੱਡੀ ਖਬਰ ਹੈ, ਫਿਰੋਜ਼ਪੁਰ ਦੇ ਵਿੱਚ ਫਿਰੋਜ਼ਪੁਰ ਪੁਲਿਸ ਨੇ ਦਾਅਵਾ ਕੀਤਾ ਕਿ ਇਕੱਠਾ ਹੀ 20 ਕਿਲੋ ਦੇ ਕਰੀਬ ਹੈਰੋਇਨ ਚਿੱਟਾ ਫੜਿਆ। ਔਰ ਫਿਰੋਜ਼ਪੁਰ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਇੱਕ ਮੁੰਡਾ ਸੋਨੂ ਗ੍ਰਿਫਤਾਰ ਕੀਤਾ ਹੈ ਔਰ ਉਹਦਾ ਪਿੰਡ ਹਬੀਬ ਵਾਲਾ ਦੱਸਿਆ ਜਾ ਰਿਹਾ ਹੈ। ਹਬੀਬ ਵਾਲਾ ਪਿਛਲੇ ਦਿਨਾਂ ਦੇ ਵਿੱਚ ਫਿਰੋਜ਼ਪੁਰ ਦੇ ਜਿਹੜੇ ਏਰੀਏ ਦੇ ਵਿੱਚ ਪਾਣੀ ਆਇਆ, ਹੜ੍ਹ ਆਏ, ਸਤਲੁਜ ਨੇ ਜਿਹੜੇ ਪਿੰਡ ਡੁਬੋਏ ਨੇ, ਉਹਨਾਂ ਦੇ ਵਿੱਚ ਹਬੀਬ ਵਾਲਾ ਦਾ ਨਾਮ ਵੀ ਸ਼ਾਮਲ ਹੈ। ਹਬੀਬ ਵਾਲਾ ਬੰਨ੍ਹ ਟੁੱਟਣ ਦੀਆਂ ਜਿਹੜੀਆਂ ਖਬਰਾਂ ਪਿਛਲੇ ਦਿਨਾਂ ਦੇ ਵਿੱਚ ਆਈਆਂ, ਉਹ ਹਬੀਬ ਵਾਲਾ ਬੰਨ੍ਹ ਤੇ ਇਹ ਪਿੰਡ ਪੈਂਦਾ ਔਰ ਬਹੁਤ ਭਾਰੀ ਮਾਤਰਾ ਦੇ ਵਿੱਚ ਪੁਲਿਸ ਨੇ ਦੱਸਿਆ ਵੀ ਚਿੱਟਾ ਫੜਿਆ ਗਿਆ। ਪਹਿਲੀ ਗੱਲ ਤਾਂ ਇਹ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚੱਲ ਰਿਹਾ, ਕਈ ਮਹੀਨਿਆਂ ਤੋਂ ਚੱਲ ਰਿਹਾ, ਫਿਰ ਵੀ ਇੰਨੀ ਇੰਨੀ ਭਾਰੀ ਮਾਤਰਾ 'ਚ ਜੇ ਲੋਕ ਚਿੱਟਾ ਲੈ ਵੀ ਆਉਂਦੇ ਨੇ ਔਰ ਅੱਗੇ ਲੈ ਕੇ ਵੀ ਜਾ ਰਹੇ ਹੁੰਦੇ ਨੇ ਔਰ ਚਿੱਟੇ ਦੀ ਓਵਰਡੋਜ਼ ਨਾਲ ਮੌਤਾਂ ਵੀ ਅਜੇ ਹੋ ਰਹੀਆਂ ਨੇ, ਤਾਂ ਫਿਰ ਇਹ ਚੱਲ ਕੀ ਰਿਹਾ? ਫਿਰ ਸਵਾਲ ਪੁਲਿਸ ਤੇ ਸਰਕਾਰ ਦੇ ਯੁੱਧ ਨਸ਼ਿਆਂ ਵਿਰੁੱਧ ਦੇ ਉੱਪਰ ਵੀ ਖੜ੍ਹਾ ਹੁੰਦਾ ਵੀ ਫਿਰ ਲੋਕਾਂ ਦੇ ਵਿੱਚ ਅਜੇ ਤੱਕ ਇੰਨਾ ਕੁ ਵੀ ਡਰ, ਇੰਨਾ ਕੁ ਵੀ ਸਹਿਮ ਯੁੱਧ ਨਸ਼ਿਆਂ ਵਿਰੁੱਧ ਦਾ ਨਹੀਂ ਬਣਿਆ। ਦੇਖੋ, ਇਹ ਬਹੁਤ ਵੱਡੀ ਗੱਲ ਹੈ ਕਿਉਂਕਿ 15-20 ਕਿਲੋ ਜਿਹੜਾ ਚਿੱਟਾ ਫੜਨ ਦੀ ਖਬਰ ਆ ਰਹੀ ਹੈ, ਹਜ਼ਾਰਾਂ ਪਰਿਵਾਰਾਂ ਨੂੰ ਉਹਨੇ ਡੋਬਣਾ ਸੀ, ਹਜ਼ਾਰਾਂ ਪਰਿਵਾਰਾਂ ਦੇ ਮੁੰਡਿਆਂ ਨੂੰ, ਧੀਆਂ ਪੁੱਤਾਂ ਨੂੰ ਉਹ ਵਰਤਾਇਆ ਜਾਣਾ ਸੀ ਔਰ ਪੁਲਿਸ ਨੇ ਫੜਨ ਦਾ ਦਾਅਵਾ ਕੀਤਾ ਹੈ। ਦੂਜੀ ਖਬਰ ਹੈ ਜਗਰਾਉਂ ਤੋਂ। ਜਗਰਾਉਂ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਦੋ ਮੁਟਿਆਰਾਂ ਕੁੜੀਆਂ, ਔਰਤਾਂ ਚਿੱਟੇ ਸਮੇਤ, ਨਸ਼ੇ ਸਮੇਤ ਗ੍ਰਿਫਤਾਰ ਕੀਤੀਆਂ ਨੇ। ਔਰ ਤੀਜੀ ਖਬਰ ਜਿਹੜੀ ਹੈ ਉਹ ਫਾਜ਼ਿਲਕਾ ਤੋਂ ਹੈ, ਜਿਹੜੀ ਕਿ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਹੋਰਾਂ ਨੇ ਵੀ ਆਪਣੇ ਸੋਸ਼ਲ ਮੀਡੀਆ ਤੇ ਪਾਈ ਹੈ ਕਿ ਹਥਿਆਰਾਂ ਦੇ ਜ਼ਖੀਰੇ ਸਮੇਤ ਦੋ ਵਿਅਕਤੀ ਫੜੇ ਨੇ, ਉਹਨਾਂ ਤੋਂ ਤਿੰਨ ਪਿਸਤੌਲ ਫੜੇ ਨੇ ਔਰ ਹੋਰ ਵੀ ਅਸਲਾ ਉਹਨਾਂ ਤੋਂ ਫੜਿਆ ਗਿਆ। ਅੱਜ ਤੋਂ ਕੁਝ ਦਿਨ ਪਹਿਲਾਂ ਫਾਜ਼ਿਲਕਾ ਪੁਲਿਸ ਨੇ ਲਗਭਗ 23-24 ਪਿਸਤੌਲ ਇੱਕੋ ਥਾਂ ਤੋਂ ਨਜਾਇਜ਼ ਅਸਲਾ ਫੜਨ ਦਾ ਦਾਅਵਾ ਕੀਤਾ ਸੀ।
ਔਰ ਇਹ ਸਭ ਕੁਝ ਕਿੱਥੋਂ ਆ ਰਿਹਾ, ਕਿਵੇਂ ਆ ਰਿਹਾ ਔਰ ਇਹਦੇ ਪਿੱਛੇ ਕਾਰਨ ਕੀ ਹੈ? ਹੁਣ ਤੁਸੀਂ ਦੇਖੋ, ਇਹ ਤਿੰਨੇ ਥਾਵਾਂ ਤੇ ਜਿਹੜੇ ਵਿਅਕਤੀ ਫੜੇ ਗਏ, ਫਿਰੋਜ਼ਪੁਰ ਜਿਹਦੇ ਕੋਲੋਂ ਚਿੱਟਾ ਫੜਿਆ ਗਿਆ, ਜਗਰਾਉਂ 'ਚ ਜਿਹੜੀਆਂ ਦੋ ਕੁੜੀਆਂ ਕੋਲੋਂ ਨਸ਼ਾ ਫੜਿਆ ਗਿਆ ਔਰ ਇਹ ਜਿਹੜੇ ਪਿਸਤੌਲਾਂ 'ਚ ਦੋ ਵਿਅਕਤੀ ਫੜੇ, ਇਹ ਸਾਰੇ ਯੰਗ ਨੇ, ਨੌਜਵਾਨ ਨੇ। ਵੱਡੀ ਗਿਣਤੀ ਨੌਜਵਾਨਾਂ ਤੋਂ ਹੀ ਇਹ ਸਭ ਕੁਝ ਫੜਿਆ ਜਾ ਰਿਹਾ। ਹੁਣ ਵੱਡਾ ਸਵਾਲ ਆ ਕਿ ਇਹ ਹੋ ਕਿਉਂ ਰਿਹਾ? ਦੇਖੋ, ਸਾਡੀ ਜਵਾਨੀ ਨੂੰ ਜਿਹੜੇ ਕੁਰਾਹੇ ਪਾਇਆ ਗਿਆ, ਉਹਦੇ ਕਰਕੇ ਇਹ ਹੋ ਰਿਹਾ। ਇਹਦੇ ਤਿੰਨ ਕਾਰਨ ਨੇ। ਪਹਿਲਾ, ਸਾਡੇ ਸਰਕਾਰਾਂ ਨੇ ਇੱਥੇ ਰੁਜ਼ਗਾਰ ਦਾ ਪ੍ਰਬੰਧ ਨਹੀਂ ਕੀਤਾ, ਲੋਕਾਂ ਨੂੰ ਵਧੀਆ ਰੁਜ਼ਗਾਰ ਨਹੀਂ ਗੇ, ਵਧੀਆ ਆਮਦਨ ਨਹੀਂ ਗੀ। ਔਰ ਇੱਕ ਤਾਂ ਵੱਡੀ ਗਿਣਤੀ ਨੌਜਵਾਨ ਵਿਹਲੇ ਨੇ, ਇੱਕ ਉਹਨਾਂ ਦੀ ਕੋਈ ਆਮਦਨ ਨਹੀਂ ਹੈਗੀ, ਤੇ ਦੋਨਾਂ ਕਾਰਨਾਂ ਕਰਕੇ ਉਹ ਇਹੋ ਜਿਹੇ ਗਲਤ ਕੰਮਾਂ ਦਾ ਸ਼ਿਕਾਰ ਹੁੰਦੇ ਨੇ। ਬੇਰੁਜ਼ਗਾਰੀ ਤੇ ਆਮਦਨ ਨਾ ਹੋਣਾ। ਮੰਨ ਲਓ ਨੌਜਵਾਨਾਂ ਨੂੰ ਸਰਕਾਰ ਬਹੁਤ ਵਧੀਆ ਤਨਖਾਹਾਂ ਤੇ ਵਧੀਆ ਰੁਜ਼ਗਾਰ ਦੇਵੇ, ਤਾਂ ਫਿਰ ਨੌਜਵਾਨ ਇਸ ਘਟੀਆ ਦਲਦਲ ਦੇ ਵਿੱਚ ਨਹੀਂ ਤੁਰਨਗੇ। ਕੋਈ ਹਜ਼ਾਰਾਂ ਕਰੋੜਾਂ 'ਚ ਕੋਈ ਇੱਕ ਅੱਧਾ ਘਟੀਆ ਨਿਕਲ ਆਉਂਦਾ ਹੁੰਦਾ, ਪਰ ਜਿੰਨੇ ਵੱਡੇ ਪੱਧਰ ਤੇ ਜਵਾਨੀ ਨੂੰ ਜਿਹੜੇ ਨਸ਼ਾ ਤਸਕਰ ਨੇ, ਉਹਨਾਂ ਨੇ ਇਸ ਕੰਮ ਦੇ ਵਿੱਚ ਘੜੀਸਿਆ, ਇਸ ਕੰਮ ਦੇ ਵਿੱਚ ਖਿੱਚਿਆ, ਇਸ ਕੰਮ 'ਚ ਵਰਤਿਆ, ਇਸ ਕੰਮ 'ਚ ਡੁਬੋਇਆ, ਉਹ ਨਹੀਂ ਸੀ ਹੋਣਾ। ਜਦੋਂ ਕੋਈ ਮੁੰਡਾ ਬੇਰੁਜ਼ਗਾਰ ਹੈ, ਨੌਕਰੀ ਕੰਮ ਉਹਦੇ ਕੋਲ ਹੈ ਕੋਈ ਨਹੀਂਗਾ ਨਾ, ਇੱਕ ਤਾਂ ਉਹ ਵਿਹਲਾ ਤੇ ਇੱਕ ਉਹਦੇ ਕੋਲ ਆਮਦਨ ਨਹੀਂ ਹੈਗੀ, ਤਾਂ ਫਿਰ ਉਹਨੂੰ ਜੇ ਕੋਈ ਆਖੇਗਾ ਵੀ ਤੈਨੂੰ 1000 ਰੁਪਈਆ ਦਿਹਾੜੀ ਦਿਆਂਗੇ, ਤੂੰ ਸਾਡੀ ਆ ਪੁੜੀ ਇੱਥੋਂ ਉੱਥੇ ਫੜਾ ਆ, ਤਾਂ ਉਹ ਫਿਰ ਸੋਚੇਗਾ ਵੀ ਚੱਲ ਯਾਰ, ਵੇਖੀ ਜਾਏਗੀ। ਤਾਂ ਵਿਹਲਾ ਮਨ ਸ਼ੈਤਾਨ ਦਾ ਘਰ ਵੀ ਹੁੰਦਾ। ਇਸ ਕਰਕੇ ਸਰਕਾਰਾਂ ਨੂੰ ਚਾਹੀਦਾ ਸੀ ਕਿ ਇੱਥੇ ਰੁਜ਼ਗਾਰ ਦਾ ਪ੍ਰਬੰਧ ਕੀਤਾ ਜਾਂਦਾ, ਪਰ ਕਿਸੇ ਵੀ ਸਰਕਾਰ ਨੇ ਨਹੀਂ ਕੀਤਾ। ਵਿਹਲੇ ਬੇਰੁਜ਼ਗਾਰੀ ਦਾ ਸ਼ਿਕਾਰ ਬੱਚੇ ਹੀ ਨਸ਼ੇ ਕਰਨ ਦੇ ਆਦੀ ਵੀ ਹੋਏ ਨੇ। ਨਸ਼ਿਆਂ ਦੇ ਧੰਦੇ ਕਰਨ ਦੇ, ਜਿਹੜੇ ਨਸ਼ਾ ਤਸਕਰਾਂ ਦੁਆਰਾ ਨੌਜਵਾਨ ਵਰਤੇ ਜਾ ਰਹੇ ਨੇ ਤੇ ਜਿਹੜੇ ਨਸ਼ੇ ਕਰਨ ਦਾ ਸ਼ਿਕਾਰ ਹੋਏ ਨੇ, ਉਹ ਦੋਨੇ ਗੰਦੀਆਂ ਸਿਆਸਤਾਂ ਦੀ ਦੇਣ ਆ। ਜੇ ਦੋਨਾਂ ਨੂੰ ਹੀ ਰੁਜ਼ਗਾਰ ਵਧੀਆ ਮਿਲਿਆ ਹੁੰਦਾ, ਤਾਂ ਜਿਹੜੇ ਤਸਕਰਾਂ ਦੇ ਹੱਥੇ ਚੜ੍ਹੇ ਨਸ਼ਾ ਸਪਲਾਈ ਕਰਨ ਲਈ, ਉਹ ਵੀ ਨਹੀਂ ਸੀ ਚੜ੍ਹਨੇ, ਤੇ ਜਿਹੜੇ ਫਿਰ ਨਸ਼ੇ ਦਾ ਸ਼ਿਕਾਰ ਹੋਏ ਲੱਖਾਂ ਮੁੰਡੇ ਕੁੜੀਆਂ, ਉਹ ਵੀ ਨਹੀਂ ਸੀ ਹੋਣੇ। ਪਰ ਜਿੰਨੀਆਂ ਵੀ ਸਰਕਾਰਾਂ ਅੱਜ ਤੱਕ ਰਹੀਆਂ, ਸਭ ਨੇ ਬਹੁਤ ਵੱਡੇ ਦਾਅਵੇ ਕੀਤੇ ਵੋਟਾਂ ਵੇਲੇ ਕਿ ਤੁਹਾਡੇ ਧੀਆਂ ਪੁੱਤਾਂ ਨੂੰ ਰੁਜ਼ਗਾਰ ਦਿਆਂਗੇ, ਨੌਕਰੀਆਂ ਦਿਆਂਗੇ, ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਪਰ ਕੀਤਾ ਕਤਰਿਆ ਕੱਖ ਨਹੀਂ।
ਤੁਸੀਂ ਦੇਖੋ, ਕਿੰਨੀ ਵਾਰ ਬਾਦਲ ਸਰਕਾਰ ਰਹੀ, ਪਰ ਬੇਰੁਜ਼ਗਾਰੀ ਖਤਮ ਨਹੀਂ ਕੀਤੀ। ਆਟਾ ਦਾਲ ਦੇ ਦਿਆਂਗੇ, ਆਹ ਦੇ ਦਿਆਂਗੇ, ਮਤਲਬ ਅਸਲੀ ਲੱਤਾਂ ਲੋਕਾਂ ਦਾ ਰੁਜ਼ਗਾਰ ਹੁੰਦਾ ਤੇ ਲੱਤਾਂ ਨਹੀਂ ਦਿੱਤੀਆਂ, ਫੌੜੀਆਂ ਦਿੱਤੀਆਂ। ਫੌੜੀਆਂ, ਜਿਵੇਂ ਕਿਸੇ ਬੰਦੇ ਦੀਆਂ ਲੱਤਾਂ ਵੱਢ ਕੇ ਆਪਾਂ ਤੁਰਨ ਦੇ ਲਈ ਉਹਨੂੰ ਫੌੜੀਆਂ ਦੇ ਦਈਏ, ਐਦਾਂ ਕੀਤਾ ਗਿਆ। ਫਿਰ ਕਾਂਗਰਸ ਦਾ ਸਰਕਾਰ ਜਿੰਨੀ ਵਾਰ ਆਈ ਆ, ਜਦੋਂ ਪਿੱਛੇ ਕੈਪਟਨ ਸਰਕਾਰ ਰਹੀ ਆ, ਉਹ ਸਭ ਤੋਂ ਵੱਡਾ ਵਾਅਦਾ ਉਹਨਾਂ ਨੇ ਇਹ ਕੀਤਾ ਸੀ, ਘਰ ਘਰ ਨੌਕਰੀ ਦਿਆਂਗੇ, ਘਰ ਘਰ ਰੁਜ਼ਗਾਰ ਦਿਆਂਗੇ। ਲੋਕਾਂ ਨੂੰ ਲੱਗਾ ਵੀ ਵਾਹ ਵੀ ਵਾਹ, ਘਰ ਘਰ, ਹਰ ਘਰ ਨੌਕਰੀ ਦੇਣਗੇ। ਲੋਕਾਂ ਨੇ ਵੋਟਾਂ ਪਾਈਆਂ, ਉਹ ਜਿੱਤ ਗਏ, ਕੈਪਟਨ ਮੁੱਖ ਮੰਤਰੀ ਰਿਹਾ, ਅਖੀਰਲੇ 2-3 ਮਹੀਨੇ ਆ ਕੇ ਚੰਨੀ ਨੂੰ ਬਣਾਤਾ, ਪਰ ਰੁਜ਼ਗਾਰ ਨੌਕਰੀਆਂ ਉਹਨਾਂ ਨੇ ਵੀ ਨਹੀਂ ਦਿੱਤੀ। ਫਿਰ ਆ ਨਵੀਂ ਸਰਕਾਰ ਆਈ ਆਮ ਆਦਮੀ ਪਾਰਟੀ ਦੀ, ਇਹ ਬਦਲਾਅ ਦੇ ਨਾਂ ਤੇ, ਇਨਕਲਾਬ ਦੇ ਨਾਂ ਤੇ ਆਈ। ਇਹਨਾਂ ਨੇ ਕਿਹਾ, ਭਗਵੰਤ ਮਾਨ ਸਾਹਿਬ ਹੋਰੀਂ ਕਹਿੰਦੇ ਰਹੇ ਵੀ ਜੇ ਸਾਡੀ ਸਰਕਾਰ ਆ ਗਈ, ਸਾਰੀ ਬੇਰੁਜ਼ਗਾਰੀ ਖਤਮ ਕਰ ਦਿਆਂਗੇ, ਹਰੇ ਪੈਨ ਨਾਲ ਪਹਿਲਾਂ ਮੈਂ ਬੇਰੁਜ਼ਗਾਰੀ ਚੱਕੂੰਗਾ। ਇਹ ਸ਼ਬਦ ਹੈ ਭਗਵੰਤ ਮਾਨ ਦੇ। ਭਗਵੰਤ ਮਾਨ ਸਾਹਿਬ ਕਹਿੰਦੇ ਰਹੇ ਕਿ ਜਿਹੜੇ ਮੁੰਡੇ ਕੁੜੀਆਂ ਇੱਥੋਂ ਬੇਰੁਜ਼ਗਾਰੀ ਤੋਂ ਤੰਗ ਆ ਕੇ ਬਾਹਰਲੇ ਦੇਸ਼ਾਂ 'ਚ ਜਾਂਦੇ ਨੇ, ਉਹ ਜਾਣਗੇ ਨਹੀਂ, ਤੇ ਜਿਹੜੇ ਉੱਥੇ ਚਲੇ ਗਏ ਨੇ, ਉਹ ਵੀ ਵਾਪਸ ਪਰਤਣਗੇ ਸਾਰੇ। ਇਹ ਵੱਡੇ ਵੱਡੇ ਦਾਅਵੇ ਭਗਵੰਤ ਮਾਨ ਸਾਹਿਬ ਹੋਰੀਂ ਕਰਦੇ ਰਹੇ, ਪਰ ਹੋਇਆ ਕੁਛ? ਬੇਰੁਜ਼ਗਾਰੀ ਖਤਮ ਹੋਈ? ਕੀ ਇੱਥੋਂ ਜਾਣੋਂ ਵਿਦੇਸ਼ਾਂ ਦੇ ਵਿੱਚ ਹਟ ਗਏ? ਕੀ ਉੱਥੇ ਜਿਹੜੇ ਗਏ ਸੀ ਲੱਖਾਂ ਮੁੰਡੇ ਕੁੜੀਆਂ, ਉਹ ਪੰਜਾਬ 'ਚ ਵਾਪਸ ਆਉਣ ਲੱਗ ਪਏ? ਕੀ ਹੋਇਆ? ਕੁਝ ਨਹੀਂ ਹੋਇਆ। ਇਸੇ ਤਰ੍ਹਾਂ ਸਾਰੀਆਂ ਸਰਕਾਰਾਂ ਨੇ ਲੋਕਾਂ ਨੂੰ ਲਾਰੇ ਲਾਏ ਨੇ, ਪਰ ਬੇਰੁਜ਼ਗਾਰੀ, ਬੇਕਾਰੀ, ਮੰਦਹਾਲੀ ਖਤਮ ਨਹੀਂ ਕੀਤੀ। ਇਹਦੇ ਵਿੱਚੋਂ ਹੀ ਇਹ ਸਾਰੀਆਂ ਸਮੱਸਿਆਵਾਂ, ਨਸ਼ੇ ਦੀ, ਲੁੱਟ ਖੋਹ ਦੀ, ਚੋਰੀਆਂ ਦੀ, ਇਹ ਸਾਰੀਆਂ ਸਮੱਸਿਆਵਾਂ ਗਲਤ ਸਿਆਸਤਾਂ ਦੀ ਦੇਣ ਆ। ਇਹ ਜਿਹੜਾ ਗੈਂਗਸਟਰਵਾਦ ਇੰਨੇ ਪੱਧਰ ਤੇ ਛਾਇਆ, ਜੇਕਰ ਧੀਆਂ ਪੁੱਤਾਂ ਨੂੰ ਚੰਗੀਆਂ ਨੌਕਰੀਆਂ, ਚੰਗੇ ਰੁਜ਼ਗਾਰ ਮਿਲਦੇ, ਤਾਂ ਫਿਰ ਲੋਕਾਂ ਦੇ ਧੀਆਂ ਪੁੱਤ ਗੈਂਗਸਟਰ ਬਣਨ ਵੱਲ ਵੀ ਨਹੀਂ ਸੀ ਜਾਣੇ। ਸੋ ਅਜੇ ਵੀ ਵਕਤ ਰਹਿੰਦਿਆਂ, ਵੈਸੇ ਤਾਂ ਬਹੁਤ ਵਕਤ ਲੰਘ ਗਿਆ, ਬਹੁਤ ਨੁਕਸਾਨ ਹੋ ਗਿਆ, ਪਰ ਜੇ ਕੋਈ ਲੋਕ ਪੱਖੀ ਸਰਕਾਰ ਬਣੇ ਜਿਹੜੀ ਇੰਜ ਕਰੇ, ਤਾਂ ਇਹ ਚੀਜ਼ਾਂ ਰੁਕ ਸਕਦੀਆਂ ਨੇ, ਪਰ ਅਜੇ ਇਹ ਦਿਖ ਨਹੀਂ ਕਿਤੇ ਰਿਹਾ। ਬਹੁਤ ਮਿਹਰਬਾਨੀ।